ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ। ਹਉ ਸਰ ਲੱਜਾ ਰਾਖ ਲੇਹੋ ਸਦਨਾ ਜਨ ਤੋਰਾ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਣ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਣ ਸੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਦੀਨ ਦਰਦ ਦੁਖ ਭੰਜਨਾ ਘਟ ਘਟ ਨਾਥ ਅਨਾਥ। ਸ਼ਰਨ ਤੁਮਾਰੀ ਆਇਓ ਨਾਨਕ ਪ੍ਰਭ ਸਾਥ। ਸ਼ਰਨ ਤੁਮਾਰੀ ਆਇਓ ਨਾਨਕ ਪ੍ਰਭ ਸਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪਾਂ ਵਿਚਾਰ ਕਰਦੇ ਹਾਂ, ਕਰ ਰਹੇ ਹਾਂ ਲੜੀਵਾਰ ਕਥਾ ਮੁਤਾਬਕ ਸੁਖਮਨੀ ਸਾਹਿਬ ਜੀ ਦੀ। ਪਿਛਲੇ ਦਿਨੀ ਸੁਖਮਨੀ ਸਾਹਿਬ ਜੀ ਦੀ ਪਹਿਲੀ ਅਸ਼ਟਪਦੀ ਸੰਪੂਰਨ ਹੋਈ, ਅਗਲੀ ਦੂਸਰੀ ਅਸ਼ਟਪਦੀ ਆਰੰਭ ਕੀਤੀ, ਜਿਸ ਦੇ ਸ਼ਲੋਕ ਦਾ ਪਾਠ ਆਪ ਜੀ ਨੇ ਸਰਵਣ ਕੀਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਸ਼ਲੋਕ ਦੇ ਰਾਹੀਂ ਕੀ ਬਿਆਨ ਕਰਦੇ ਹਨ, ਕੀ ਬਖਸ਼ਿਸ਼ ਕਰਦੇ ਹਨ, ਆਰੰਭ ਕਰੀਏ। ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ, ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੀਏ ਬੁਲੰਦ। ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ।
ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੂਸਰਾ ਸ਼ਲੋਕ, ਦੂਸਰੀ ਅਸ਼ਟਪਦੀ ਆਰੰਭ ਕਰਦੇ ਹੋਏ ਬਖਸ਼ਿਸ਼ ਕਰਦੇ ਹਨ। ਸ਼ਲੋਕ ਸ਼ਲੋਕ ਭਾਵੇਂ ਇੱਕ ਸ਼ਬਦ ਦਾ ਹੈਡਿੰਗ ਵੀ ਹੈ, ਪਰ ਸ਼ਲੋਕ ਦਾ ਅਰਥ ਹੈ ਸਵੈ ਦੇ ਲੋਕ ਵਿੱਚ ਜਾਣਾ, ਭਾਵ ਆਪਣੇ ਨਿਜ ਸਰੂਪ ਨਾਲ ਜੁੜਨਾ, ਆਪਣੇ ਆਪੇ ਨਾਲ ਜੁੜਨਾ। ਸਤਿਗੁਰੂ ਬਖਸ਼ਿਸ਼ ਕਰ ਰਹੇ ਹਨ ਕਿ ਜਦੋਂ ਸਿੱਖ ਨੂੰ ਸਤਿਗੁਰਾਂ ਨੇ ਸਿਮਰਨ ਦੀ ਮਹਿਮਾ ਦੱਸੀ, ਪਰਮੇਸ਼ਰ ਦੇ ਨਾਮ ਦੀ ਮਹਿਮਾ ਦੱਸੀ, ਤਾਂ ਸਿੱਖ ਦੇ ਅੰਦਰ ਖਿਆਲ ਪੈਦਾ ਹੋਇਆ, ਫਿਰ ਤਾਂ ਮੈਨੂੰ ਗੁਰੂ ਦੇ ਚਰਨਾਂ ਵਿੱਚ ਜਾਣਾ ਚਾਹੀਦਾ। ਭਾਵੇਂ ਕਿ ਸਤਿਗੁਰੂ ਅਰਜਨ ਦੇਵ ਜੀ ਵੀ ਖੁਦ ਪਰਮੇਸ਼ਰ ਦੇ ਇੱਕ ਸੇਵਕ ਬਣ ਕੇ, ਸਿੱਖ ਬਣ ਕੇ, ਉਸ ਨੂੰ ਸੁਆਮੀ ਮੰਨ ਕੇ ਉਹਦੇ ਚਰਨਾਂ ਵਿੱਚ ਅਰਦਾਸ ਕਰਦੇ ਆ, ਔਰ ਇਹੀ ਅਰਦਾਸ ਸਿੱਖ ਦੇ ਵਾਸਤੇ ਵੀ ਹੈ। ਇਸੇ ਤਰ੍ਹਾਂ ਦੀ ਬੇਨਤੀ ਸਿੱਖ ਵੀ ਉਸ ਪਰਮਾਤਮਾ ਦੇ ਅੱਗੇ ਕਰੇ ਕਿ ਮਹਾਰਾਜ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ, ਮੈਂ ਸੁਣਿਆ ਤੂੰ ਗਰੀਬ ਨਵਾਜ ਹੈ, ਗਰੀਬਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਲਾ ਤੂੰ ਆਪ ਹੈ। ਦੀਨ ਦਰਦ ਦੁੱਖ ਭੰਜਣਾ, ਹੇ ਗਰੀਬਾਂ ਦੇ ਨਿਮਾਣਿਆਂ ਦੇ ਦੁੱਖਾਂ ਨੂੰ ਸੁਣ ਕੇ ਦੂਰ ਕਰਨ ਵਾਲਿਆ। ਘਟ ਘਟ ਨਾਥ ਅਨਾਥ, ਸਾਰਿਆਂ ਦੇ ਹਿਰਦਿਆਂ ਵਿੱਚ ਵਸਣ ਵਾਲਿਆ, ਖਾਸ ਕਰਕੇ ਉਹ ਜਿਨ੍ਹਾਂ ਦਾ ਕੋਈ ਨਹੀਂ ਉਹਨਾਂ ਦਾ ਤੂੰ ਬਣਦਾ ਹੈ। ਜਿਵੇਂ ਮੇਰੇ ਪ੍ਰੀਤਮ ਜੀ ਦਾ ਬਚਨ ਹੈ, ਨੀਚਾ ਅੰਦਰ ਨੀਚ ਜਾਤ, ਨੀਚੀ ਹੋ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਤੋ ਪਾਤਸ਼ਾਹ ਬਖਸ਼ਿਸ਼ ਕਰਦੇ ਹਨ ਕਿ ਹੇ ਗਰੀਬ ਨਵਾਜ, ਅਨਾਥਾਂ ਦੇ ਮਾਲਕਾ ਸੁਆਮੀ, ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ, ਇਹ ਸਿੱਖ ਇਹ ਸੇਵਕ। ਸਤਿਗੁਰੂ ਜੀ ਦੀ ਕਿਰਪਾ ਨਾਲ ਗੁਰੂ ਦੇ ਰਾਹੀਂ ਗੁਰੂ ਵਾਲਾ ਬਣ ਕੇ ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ। ਗੁਰੂ ਦੀ ਕਿਰਪਾ ਸਦਕਾ ਗੁਰੂ ਦੇ ਰਾਹੀਂ ਗੁਰੂ ਦੀ ਉਂਗਲ ਫੜ ਕੇ ਗੁਰੂ ਦੇ ਕੋਲੋਂ ਉਪਦੇਸ਼ ਲੈ ਕੇ ਗੁਰੂ ਵਾਲੇ ਬਣ ਕੇ, ਕਿਉਂਕਿ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਇੱਕ ਉਦਾਹਰਨ ਇਸ ਗੱਲ ਨੂੰ ਕਲੀਅਰ ਕਰਨ ਵਾਸਤੇ ਬਹੁਤ ਵਧੀਆ, ਜਿਵੇਂ ਭਾਈ ਮਹਾ ਸਿੰਘ ਹੋਰੇ ਜੋ ਮੁਕਤਸਰ ਜੰਗ ਦੇ ਵਿੱਚ ਸ਼ਹੀਦ ਹੋ ਗਏ ਹਨ। ਭਾਈ ਮਹਾ ਸਿੰਘ ਸਹਿਕਦਾ ਹੈ, ਤੜਫਦਾ ਹੈ ਔਰ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਉਡੀਕ ਰਿਹਾ ਹੈ।
ਸਾਖੀ ਆਪ ਜੀ ਜਾਣਦੇ ਹੋ, ਜਦ ਇਸ ਦੇ ਕੋਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਹੁੰਚਦੇ ਹਨ, ਇਹਦੇ ਮੁਖ ਵਿੱਚ ਜਲ ਪਾਉਂਦੇ ਆ, ਹੋਸ਼ ਵਿੱਚ ਲੈ ਕੇ ਆਉਂਦੇ ਆ, ਫਿਰ ਪੁੱਛਦੇ ਆ, ਮਹਾ ਸਿੰਘ ਮੰਗ ਕੀ ਮੰਗਦਾ? ਕਹਿੰਦੇ ਪਾਤਸ਼ਾਹ ਕੁਛ ਨਹੀਂ ਮੰਗਦਾ ਮੈਂ, ਜਿਹੜਾ ਸਾਡੇ ਸਾਥੀਆਂ ਨੇ ਜਾਂ ਅਸੀਂ ਆਪ ਜੀ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ ਹੈ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ, ਉਹ ਬੇਦਾਵੇ ਵਾਲਾ ਕਾਗਜ਼ ਪਾੜ ਕੇ ਸਾਨੂੰ ਦੁਬਾਰੇ ਚਰਨੀ ਲਾ ਲਓ, ਟੁੱਟੀ ਗੰਢ ਲਓ ਮਹਾਰਾਜ। ਪਾਤਸ਼ਾਹ ਕਹਿੰਦੇ ਛੱਡ ਮਹਾਸਿਆ ਟੁੱਟੀ ਹੁੱਟੀ, ਤੂੰ ਕੁਝ ਹੋਰ ਮੰਗ ਆਪਦੇ ਵਾਸਤੇ, ਤੈਨੂੰ ਦੱਸ ਕੀ ਚਾਹੀਦਾ, ਤੂੰ ਸ਼ਹੀਦੀ ਪਾਈ ਹੈ, ਇੱਥੇ ਸਾਡੀ ਸੇਵਾ ਦੇ ਵਿੱਚ ਆ ਕੇ ਆਪਣਾ ਜੀਵਨ ਲਾਇਆ। ਕਹਿਣ ਲੱਗਿਆ ਮਹਾਰਾਜ ਇਹ ਗੱਲ ਠੀਕ ਹੈ ਕਿ ਮੈਂ ਆਪ ਜੀ ਦੇ ਚਰਨਾਂ ਵਿੱਚ ਪਹੁੰਚ ਗਿਆ, ਵੀ ਤੁਹਾਡੀ ਕਿਰਪਾ ਨਾਲ ਪਹੁੰਚਿਆ, ਪਰ ਜਿਹੜੇ ਮੇਰੇ ਸਾਥੀ ਸ਼ਹੀਦ ਹੋ ਗਏ ਹਨ ਉਹਨਾਂ ਨੂੰ ਦਰਗਾਹ ਵਿੱਚ ਟਿਕਾਣਾ ਨਹੀਂ ਮਿਲ ਰਿਹਾ, ਆਵਾਜ਼ਾਂ ਆ ਰਹੀਆਂ, ਤੁਸੀਂ ਗੁਰੂ ਤੋਂ ਬੇਮੁਖ ਹੋ, ਤੁਹਾਨੂੰ ਇੱਥੇ ਕੋਈ ਥਾਂ ਨਹੀਂ, ਤੇ ਮਹਾਰਾਜ ਦੁਬਾਰਾ ਉਹ ਬੇਦਾਵਾ ਪਾੜ ਕੇ ਸਾਨੂੰ ਚਰਨੀ ਲਾ ਲਓ ਤਾਂ ਕਿ ਸਾਡੇ ਸਾਥੀਆਂ ਨੂੰ ਗੁਰੂ ਨਾਨਕ ਦੇ ਚਰਨਾਂ ਵਿੱਚ, ਤੁਹਾਡੇ ਚਰਨਾਂ ਵਿੱਚ ਵਾਸਾ ਮਿਲੇ। ਤਾਂ ਗੁਰੂ ਗੋਬਿੰਦ ਸਿੰਘ ਜੀ ਉਹ ਕਾਗਜ਼ ਪਾੜ ਕੇ, ਬੇਦਾਵਾ ਪਾੜ ਕੇ ਕਹਿੰਦੇ ਆ ਚੰਗਾ ਟੁੱਟੀ ਗੰਢੀ, ਮਤਲਬ ਸਤਿਗੁਰ ਬਾਝੋਂ ਗੁਰ ਨੀ ਕੋਈ ਨਿਗੁਰੇ ਕਾ ਹੈ ਨੌ ਬੁਰਾ। ਸਾਨੂੰ ਸਭ ਨੂੰ ਗੁਰੂ ਵਾਲੇ ਬਣ ਕੇ ਹੀ ਪਰਮੇਸ਼ਰ ਦੇ ਨਾਲ ਮਿਲਾਪ ਹੋ ਸਕਦਾ ਹੈ। ਤਾਂ ਦੂਸਰੀ ਅਸ਼ਟਪਦੀ ਦਾ ਦੂਸਰਾ ਸ਼ਲੋਕ ਹੈ ਜਿਹੜਾ, ਇਹਦੇ ਵਿੱਚ ਬਿਆਨ ਕਰਦੇ ਆ ਕਿ ਆਓ ਗੁਰੂ ਦੀ ਸੰਗਤ ਕਰਦੇ ਹੋਏ ਪਰਮੇਸ਼ਰ ਦੇ ਵਿੱਚ ਮਿਲੀਏ। ਅੱਗੇ ਫਿਰ ਆਰੰਭ ਕਰਦੇ ਆ ਗੁਰੂ ਨੇ ਸਾਨੂੰ ਕੀ ਦੱਸਿਆ। ਸਿੱਖ ਬੇਨਤੀ ਕਰਦਾ, ਮਹਾਰਾਜ ਮੈਨੂੰ ਗੁਰੂ ਕਹਿੰਦਾ ਹੈ ਅਸ਼ਟਪਦੀ, ਇਹ ਸ਼ਬਦ ਅੱਠ ਪਦਿਆਂ ਦਾ ਹੈ। ਜੈ ਮਾਤ ਪਿਤਾ ਸੁਤ ਮੀਤ ਨ ਭਾਈ। ਮਹਾਰਾਜ ਮੈਨੂੰ ਗੁਰੂ ਕੋਲ ਜਾ ਕੇ ਪਤਾ ਲੱਗਿਆ ਕਿ ਜਿੱਥੇ ਸਾਡੀ ਕੋਈ ਵੀ ਸਹਾਇਤਾ ਨਹੀਂ ਕਰ ਸਕਦਾ, ਭਾਵੇਂ ਸੰਸਾਰ ਦੇ ਵਿੱਚ ਬੇਅੰਤ ਸਾਡੇ ਦੋਸਤ, ਰਿਸ਼ਤੇਦਾਰ, ਭੈਣ ਭਰਾ, ਮਿੱਤਰ ਹਨ, ਪਰ ਉਹ ਇੱਥੇ ਕੋਈ ਵੀ ਸਹਾਈ ਨਹੀਂ ਹੋ ਸਕਦਾ। ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਉੱਥੇ ਕੇਵਲ ਤੇ ਕੇਵਲ ਮੈਨੂੰ ਪਤਾ ਲੱਗਿਆ ਤੇਰਾ ਨਾਮ ਹੀ ਮਦਦ ਕਰਦਾ ਹੈ, ਤਾਂ ਤੇ ਮੈਂ ਗੁਰੂ ਵਾਲਾ ਬਣ ਕੇ ਤੇਰੇ ਚਰਨਾਂ 'ਚ ਆਇਆ, ਮੈਨੂੰ ਰੱਖ ਲੈ।
ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਅੱਗੇ ਚੱਲ ਕੇ ਬਚਨ ਆਉਂਦੇ ਆ ਨਾ, ਜੈ ਮਹਾ ਭਿਆਨ ਤਬ ਤੋ ਘਾਮ, ਤੈ ਹਰ ਕੇ ਨਾਮ ਕੀ ਤੁਮ ਉਪਰ ਸ਼ਾਮ। ਜਹਾਂ ਤ੍ਰਿਖਾ ਮਨ ਤੁਝਿਆ ਕਰਖੈ, ਤੈ ਨਾਨਕ ਹਰ ਹਰ ਅੰਮ੍ਰਿਤ ਵਰਖੈ। ਦੇ ਮਹਾਵਾਕ ਅਨੁਸਾਰ ਮਹਾਰਾਜ ਕਿਰਪਾ ਕਰੋ, ਮੈਨੂੰ ਗੁਰੂ ਨੇ ਦੱਸਿਆ ਕਿ ਤੇਰੇ ਨਾਮ ਦੀ ਮੈਨੂੰ ਲੋੜ ਹੈ, ਹਰ ਥਾਂ ਤੇ ਤੇਰੇ ਨਾਮ ਨੇ ਮਦਦ ਕਰਨੀ ਹੈ। ਹੁਣ ਮੈਂ ਉਧਰੋਂ ਧਿਆਨ ਖਿੱਚ ਕੇ ਤੇਰੇ ਨਾਲ ਲਾ ਲਿਆ। ਜੈ ਮਹਾ ਭਿਆਨ ਦੂਤ ਜਮ ਦਲੈ, ਜਿਸ ਪਰਲੋਕ ਦੇ ਰਸਤੇ ਵਿੱਚ ਬੜੇ ਭਿਆਨਕ ਜਮਦੂਤ ਭੈਦਾਇਕ ਜੀਵ ਨੂੰ ਡਰਾਉਂਦੇ ਹਨ, ਦਾਸ ਕਰ ਦਿੰਦੇ ਹਨ, ਦਲੈ ਭਾਵ ਦਲਾਂ ਦੇ ਦਲ ਫਿਰਦੇ ਹਨ, ਉਹਨਾਂ ਜਮਦੂਤਾਂ ਤੋਂ ਵੀ ਤੇਰਾ ਨਾਮ ਹੀ ਬਚਾ ਕੇ ਕੱਢ ਸਕਦਾ ਹੈ। ਮਹਾਰਾਜ ਕਿਰਪਾ ਕਰੋ, ਮੈਨੂੰ ਆਪਣੇ ਨਾਮ ਦੀ ਦਾਤ ਬਖਸ਼ੋ, ਆਪਣੇ ਚਰਨਾਂ ਦੀ ਸ਼ਰਨ ਬਖਸ਼ੋ। ਤਹ ਕੇਵਲ ਨਾਮ ਸੰਗ ਤੇਰਾ ਚੱਲੈ, ਇਹ ਮੈਨੂੰ ਗੁਰੂ ਨੇ ਦੱਸਿਆ, ਕਿਉਂਕਿ ਸ਼ਲੋਕ ਦੇ ਵਿੱਚ ਆ ਗਿਆ ਨਾ, ਪਰਮੇਸ਼ਰ ਦੇ ਅੱਗੇ ਬੇਨਤੀ ਹੋ ਰਹੀ ਹੈ ਤੇ ਦੱਸਿਆ ਕੌਣ ਹੈ, ਕਿਸ ਨੇ? ਗੁਰੂ ਨੇ। ਬਾਦਸ਼ਾਹ ਜੀ ਕਹਿੰਦੇ ਹਨ, ਜਹ ਕੈ ਦਲ ਕਰਨ ਮਹਾਬਲੀ, ਤਿਨ ਆਗਲੜੈ ਮੈਂ ਰਹਿ ਨ ਜਾਈ। ਉਹਨਾਂ ਜਮਦੂਤਾਂ ਦੇ ਸਾਹਮਣੇ ਰੁਕਿਆ ਨਹੀਂ ਜਾ ਸਕਦਾ, ਇਹ ਜੀਵ ਤੋਂ ਬਚਿਆ ਨਹੀਂ ਜਾ ਸਕਦਾ। ਕੇਵਲ ਤੇ ਕੇਵਲ ਤੂੰ ਹੀ ਉਹਨਾਂ ਤੋਂ ਬਚਾ ਸਕਦਾ ਹੈ, ਤੇਰਾ ਨਾਮ ਬਚਾ ਸਕਦਾ ਹੈ। ਮੈਂ ਸੁਣਿਆ ਗੁਰੂ ਦੇ ਕੋਲੋਂ, ਜੈ ਮੁਸ਼ਕਲ ਹੋਵੇ ਅਤ ਭਾਰੀ, ਜਿਸ ਰਸਤੇ ਦੇ ਵਿੱਚ ਬੜੀ ਤਕਲੀਫ ਹੈ, ਮੁਸ਼ਕਲ ਹੈ, ਜਿਸ ਰਸਤੇ ਦੇ ਵਿੱਚੋਂ ਨਾ ਕੁਝ ਖਾਣ ਨੂੰ ਮਿਲਦਾ ਨਾ ਪੀਣ ਨੂੰ ਮਿਲਦਾ ਹੈ। ਜਹਾਂ ਤ੍ਰਿਖਾ ਮਨ ਤੁਝਿਆ ਕਰਖੈ, ਤੈ ਨਾਨਕ ਹਰ ਹਰ ਅੰਮ੍ਰਿਤ ਵਰਖੈ। ਜਿੱਥੇ ਜੀਵ ਪਿਆਸਾ ਮਰਦਾ ਹੈ, ਉਸ ਭਿਆਨਕ ਰਸਤੇ ਵਿੱਚ ਪਾਣੀ ਮਿਲਦਾ ਨਹੀਂ, ਉੱਥੇ ਤੇਰਾ ਨਾਮ ਹੀ ਪਾਣੀ ਬਣ ਜਾਂਦਾ ਹੈ, ਅੰਮ੍ਰਿਤ ਬਣ ਜਾਂਦਾ ਹੈ। ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਜਿਸ ਰਸਤੇ ਵਿੱਚੋਂ ਜੀਵ ਆਪਣੀ ਤਾਕਤ ਨਾਲ ਨਿਕਲ ਨਹੀਂ ਸਕਦਾ, ਤੇਰਾ ਨਾਮ ਇੱਕ ਛਿਣ ਵਿੱਚ ਉੱਥੋਂ ਕੱਢ ਸਕਦਾ ਹੈ। ਮਹਾਰਾਜ ਤੇਰੇ ਨਾਮ ਦੀ ਹੀ ਤਾਂ ਮਹਿਮਾ ਹੈ। ਅਨਕ ਪੁਨਹ ਚਰਨ ਕਰਤ ਨਹੀਂ ਤਰੈ। ਸੰਸਾਰ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਜੀਵ ਨੇ ਪਾਪ ਕਰਮ ਕੀਤੇ, ਵਿਸ਼ੇ ਵਿਕਾਰ ਕੀ ਭੋਗੇ, ਪੁੱਠੇ ਸਿੱਧੇ ਕੰਮ ਕੀਤੇ। ਮਹਾਰਾਜ ਜਿਹੜਾ ਉਹਨਾਂ ਪਾਪਾਂ ਦਾ ਫਲ ਹੈ ਉਹ ਮੈਨੂੰ ਭੋਗਣਾ ਪੈ ਰਿਹਾ ਹੈ। ਪ੍ਰਾਸ਼ਚਿਤ ਕਰਮ ਕਰਦਿਆਂ ਹੋਇਆਂ ਵੀ ਮੈਂ ਉਹਨਾਂ ਤੋਂ ਮੁਕਤ ਨਹੀਂ ਹੋ ਸਕਦਾ। ਭਾਵ ਜਿੰਨਾ ਮਰਜ਼ੀ ਪਸ਼ਚਾਤਾਪ ਕਰ ਲਵਾਂ, ਪਛਤਾਵਾ ਕਰ ਲਵਾਂ, ਮੈਨੂੰ ਉਹਨਾਂ ਮਾੜੇ ਕਰਮਾਂ ਦਾ ਫਲ ਭੋਗਣਾ ਪੈਣਾ ਹੈ। ਤਾਂ ਤੇ ਪਰ ਇੱਕ ਤੇਰਾ ਨਾਮ ਹੈ ਜਿਹੜਾ ਕਰੋੜਾਂ ਪਾਪਾਂ ਦਾ ਖਾਤਮਾ ਕਰ ਸਕਦਾ, ਮੈਨੂੰ ਪਤਾ ਲੱਗਿਆ ਗੁਰੂ ਦੇ ਕੋਲੋਂ। ਸਿੱਖ ਇਉਂ ਬੇਨਤੀ ਕਰੇ, ਧੰਨ ਗੁਰੂ ਅਰਜਨ ਦੇਵ ਜੀ ਬੇਨਤੀ ਕਰਨਾ ਸਮਝਾਉਂਦੇ ਆ ਕਿ ਮੈਨੂੰ ਗੁਰੂ ਦੇ ਕੋਲੋਂ ਪਤਾ ਲੱਗਿਆ ਹੈ, ਜਿਵੇਂ ਬਚਨ ਹੈ, ਲੱਖ ਮਣ ਮਣੀਆਂ ਕਰ ਇਕੱਠੇ ਏਕ ਰੱਤੀ ਲੈ ਭਾਹੇ। ਲੱਖਾਂ ਮਣ ਲੱਕੜਾਂ ਇਕੱਠੀਆਂ ਕਰਕੇ ਜੇ ਕੋਈ ਉਸ ਨੂੰ ਇੱਕ ਅੱਗ ਦਾ ਕਿਣਕਾ ਦੇ ਦੇਵੇ ਤੇ ਸਾਰੀਆਂ ਸਵਾਹ ਹੋ ਜਾਂਦੀਆਂ। ਇਸੇ ਤਰ੍ਹਾਂ ਹੀ ਤੇਰਾ ਨਾਮ ਦਾ ਕਿਣਕਾ, ਕਿਣਕਾ ਏਕ ਜਿਹ ਜੀਅ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੈ। ਤੇਰੇ ਨਾਮ ਦਾ ਉਹ ਕਿਣਕਾ ਜਿਹੜਾ ਹੈ ਸਾਨੂੰ ਇਹਨਾਂ ਬੇਸ਼ੁਮਾਰ ਪਾਪਾਂ ਦੇ ਕਰਮ ਭੋਗਣ ਤੋਂ, ਫਲ ਭੋਗਣ ਤੋਂ ਬਚਾ ਸਕਦਾ ਹੈ। ਘੋਰ ਦੁੱਖੰ ਅਨਕ ਹਤਿਅੰ ਦਾਰਦ ਮਹਾ ਵਿਖਿਆਦੰ, ਅਨੇਕਾਂ ਘੋਰ ਹੱਤਿਆਵਾਂ ਕੀਤੀਆਂ। ਜਿਸ ਤਰ੍ਹਾਂ ਬਚਨ ਹੈ ਕਿ ਜੇ ਕੋਈ ਬ੍ਰਹਮ ਹੱਤਿਆ ਕਰਦਾ ਹੈ, ਗਊ ਹੱਤਿਆ ਕਰਦਾ ਹੈ, ਬੱਚੀਆਂ ਨੂੰ ਮਾਰਦਾ ਹੈ ਔਰ ਅਨੇਕਾਂ ਤਰ੍ਹਾਂ ਦੇ ਇਹ ਕਰਮ, ਇਹਨਾਂ ਤੋਂ ਬਚਣ ਦੇ ਲਈ ਕੇਵਲ ਤੇ ਕੇਵਲ ਪਰਮੇਸ਼ਰ ਦਾ ਨਾਮ ਹੀ ਬਚਾ ਸਕਦਾ ਹੈ। ਤਾਂ ਤੇ ਮੈਂ ਆਪ ਜੀ ਦੇ ਚਰਨਾਂ ਵਿੱਚ ਆਇਆ ਹਾਂ। ਗੁਰਮੁਖ ਨਾਮ ਜਪੋ ਮਨ ਮੇਰੇ। ਤਾਂ ਤੇ ਮੈਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਮਹਾਰਾਜ, ਅਣਕ ਪੁੰਨ ਚਰਨ, ਜਿੰਨੇ ਮਰਜ਼ੀ ਪੁੰਨ ਕਰ ਲਵਾਂ, ਜਿੰਨੇ ਮਰਜ਼ੀ ਪ੍ਰਾਸ਼ਚਿਤ ਕਰ ਲਵਾਂ, ਉਹਨਾਂ ਪਾਪਾਂ ਨੂੰ ਖਤਮ ਕਰਨ ਵਾਸਤੇ ਉਹ ਮੈਥੋਂ ਖਤਮ ਨਹੀਂ ਹੋ ਸਕਦੇ ਤੇਰੇ ਨਾਮ ਬਿਨਾਂ। ਕਿਰਪਾ ਕਰਕੇ ਨਾਮ ਦੀ ਦਾਤ ਬਖਸ਼ੋ, ਆਪਣੇ ਚਰਨਾਂ ਦੀ ਸ਼ਰਨ ਬਖਸ਼ੋ। ਤੇਰਾ ਨਾਮ ਹੀ ਉਹਨਾਂ ਨੂੰ ਨਾਸ਼ ਕਰਨ ਵਾਲਾ ਹੈ। ਗੁਰਮੁਖ ਨਾਮ ਜਪੋ ਮਨ ਮੇਰੇ। ਤਾਂ ਤੇ ਮੈਂ ਆਪਣੇ ਮਨ ਨੂੰ ਵੀ ਬਾਰ-ਬਾਰ ਸੰਬੋਧਨ ਕਰਦਾ ਹਾਂ, ਬੇਨਤੀ ਕਰਦਾ, ਓਏ ਮੇਰੇ ਮਨਾ, ਗੁਰੂ ਵਾਲਾ ਬਣ ਕੇ ਗੁਰੂ ਦੇ ਦੱਸੇ ਨਾਮ ਨੂੰ ਜਪਿਆ ਕਰ, ਇਹਦੇ ਵਿੱਚ ਹੀ ਸਾਰੇ ਸੁੱਖ ਹਨ। ਇਹ ਪਵਿੱਤਰ ਅਸ਼ਟਪਦੀ ਦਾ ਪਹਿਲਾ ਸ਼ਲੋਕ ਔਰ ਪਹਿਲੀ ਪਹਿਲਾ ਪਦਾ, ਇਸ ਸ਼ਬਦ ਦੇ ਰਾਹੀਂ ਗੁਰੂ ਪਿਆਰੋ ਸਤਿਗੁਰਾਂ ਨੇ ਸਿੱਖ ਨੂੰ ਪਰਮੇਸ਼ਰ ਦੇ ਚਰਨਾਂ ਵਿੱਚ, ਗੁਰੂ ਚਰਨਾਂ ਵਿੱਚ ਕਿਵੇਂ ਬੇਨਤੀ ਕਰਨੀ ਹੈ। ਗੁਰੂ ਪਾਤਸ਼ਾਹ ਪਰਮੇਸ਼ਰ ਅੱਗੇ ਬੇਨਤੀ ਕਰਦੇ ਆ, ਪਰ ਸਿੱਖ ਦੇ ਲਈ ਗੁਰੂ ਹੀ ਪਰਮੇਸ਼ਰ ਹੈ। ਔਰ ਸਿੱਖ ਜਿਹੜਾ ਹੈ ਆਪਣੇ ਗੁਰੂ ਦੇ ਕੋਲ ਜਾ ਕੇ ਉਹਨੂੰ ਪਰਮੇਸ਼ਰ ਜਾਣ ਕੇ, ਗੁਰ ਪਰਮੇਸ਼ਰ ਏਕੋ ਜਾਣ, ਪ੍ਰਤੱਖ ਰੂਪ ਦੇ ਵਿੱਚ ਗੁਰੂ ਦੇ ਸਾਹਮਣੇ ਖੜਾ ਹੋ ਕੇ ਗੁਰੂ ਨੂੰ ਰੱਬ ਮੰਨ ਕੇ ਪਰਮੇਸ਼ਰ ਜਾਣ ਕੇ ਬੇਨਤੀ ਕਰੇ, ਤਾਂ ਇਹ ਜੀਵ ਦਾ ਉਧਾਰ ਹੋ ਸਕਦਾ ਹੈ। ਤਾਂ ਤੇ ਆਓ ਆਪਣੇ ਮਨ ਨੂੰ ਸੰਬੋਧਨ ਕਰੀਏ, ਓਏ ਮੇਰੇ ਮਨਾ, ਗੁਰਮੁਖ ਨਾਮ, ਗੁਰੂ ਵਾਲਾ ਬਣ ਕੇ ਗੁਰੂ ਦੇ ਮੁਖ ਚੋਂ ਨਾਮ ਸੁਣ ਕੇ, ਭਾਵੇਂ ਸਾਨੂੰ ਪਤਾ ਹੈ ਕਿ ਵਾਹਿਗੁਰੂ ਮੰਤਰ ਹੈ ਗੁਰਮਤਿ ਅਨੁਸਾਰ, ਪਰ ਇਹ ਮੰਤਰ ਸਾਡੇ ਅੰਦਰ ਉਦੋਂ ਕੰਮ ਸ਼ੁਰੂ ਕਰਦਾ ਜਦੋਂ ਇਹ ਪੰਜਾਂ ਪਿਆਰਿਆਂ ਦੇ ਮੁਖ ਚੋਂ ਸਿੱਖ ਗੁਰੂ ਦੇ ਮੁਖ ਚੋਂ ਸੁਣਦਾ, ਤਾਂ ਤੇ ਗੁਰੂ ਦੇ ਕੋਲੋਂ ਸੁਣਨਾ ਪੈਂਦਾ। ਜਿਵੇਂ ਉਦਾਹਰਨ ਦੇ ਤੌਰ ਤੇ ਭਗਤ ਕਬੀਰ ਸਾਹਿਬ ਜੀ ਨੂੰ ਪਤਾ ਸੀ ਕਿ ਜੀਵ ਨੂੰ ਰਾਮ ਰਾਮ ਜਪਣਾ ਚਾਹੀਦਾ ਹੈ, ਪਰ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਜਿੰਨਾ ਚਿਰ ਮੇਰੇ ਕੰਨ ਵਿੱਚ ਗੁਰੂ ਦੀ ਕੰਨ ਦੀ ਆਵਾਜ਼ ਨਹੀਂ ਪੈਂਦੀ, ਗੁਰੂ ਦੇ ਮੁਖ ਦੀ ਆਵਾਜ਼ ਨਹੀਂ ਪੈਂਦੀ, ਓਨਾ ਚਿਰ ਇਹ ਰਾਮ ਫਲੀਭੂਤ ਨਹੀਂ ਹੁੰਦਾ, ਇਹ ਜਪਿਆ ਸ਼ਬਦ ਪ੍ਰਵਾਨ ਨਹੀਂ ਹੁੰਦਾ। ਇਸ ਕਰਕੇ ਉਹਨਾਂ ਨੇ ਉਸ ਰਾਮ ਨੂੰ, ਰਾਮ ਸ਼ਬਦ ਨੂੰ ਪ੍ਰਾਪਤ ਕਰਨ ਵਾਸਤੇ ਗੁਰੂ ਪਿਆਰਿਓ ਜਿਹੜਾ ਹੈ ਰਿਸ਼ੀ ਦੇ ਚਰਨਾਂ ਵਿੱਚ ਲੰਬਾ ਪੈ ਕੇ ਉਹ ਰਾਮ ਦੀ ਪ੍ਰਾਪਤੀ ਕੀਤੀ ਹੈ। ਜਿਸ ਤਰ੍ਹਾਂ ਰਾਮਾਨੰਦ ਜੀ ਰੋਜ਼ਾਨਾ ਨਦੀ ਤੇ ਇਸ਼ਨਾਨ ਕਰਨ ਜਾਂਦੇ ਹਨ, ਕਬੀਰ ਸਾਹਿਬ ਨੂੰ ਪਤਾ ਲੱਗਿਆ ਕਿ ਉਹਨਾਂ ਕੋਲੋਂ ਨਾਮ ਦੀ ਦਾਤ ਮਿਲ ਸਕਦੀ ਹੈ। ਇੱਕ ਦਿਨ ਅੱਧੀ ਰਾਤ ਨੂੰ ਜਾ ਕੇ ਉਸ ਡੰਡੀ ਤੇ ਟੇਢੇ ਪੈ ਗਏ ਤੇ ਰਾਮਾਨੰਦ ਜੀ ਉੱਥੋਂ ਲੰਘਦੇ ਸੀ। ਜਦ ਹਨੇਰੇ ਵਿੱਚ ਠੇਡਾ ਲੱਗਿਆ, ਵੇਖਿਆ ਥੱਲੇ ਕੋਈ ਮਨੁੱਖ ਪਿਆ ਤੇ ਬਾਹੋਂ ਫੜ ਕੇ ਖੜਾ ਕਰ ਲਿਆ ਝੁੱਕ ਕੇ, ਔਰ ਖੜਾ ਕਰਦੇ ਹੋਏ ਕਹਿੰਦੇ, ਉੱਠ ਓਏ ਰਾਮ ਕੇ ਰਾਮ ਕਹੋ, ਰਾਮ ਕਹਿਣ ਦਾ ਸਮਾਂ ਹੈ। ਔਰ ਉਥੋਂ ਕਬੀਰ ਸਾਹਿਬ ਜੀ ਫਿਰ ਰਾਮ ਰਾਮ ਜਪ ਕੇ ਇੱਕ ਮਹਾਨ ਭਗਤ ਬਣ ਗਏ। ਵੱਡਾ ਭਗਤ ਕਬੀਰ ਹੈ, ਭਾਈ ਗੁਰਦਾਸ ਜੀ ਨੇ ਵੀ ਲਿਖ ਦਿੱਤਾ। ਖੈਰ, ਇਸ ਅਸ਼ਟਪਦੀ ਦਾ ਪਹਿਲਾ ਪਦਾ ਸੰਪੂਰਨ ਹੋਇਆ। ਅਗਲੇ ਪਦੇ ਵਿੱਚ ਪਾਤਸ਼ਾਹ ਇਸ ਪਰਮੇਸ਼ਰ ਦੇ ਨਾਮ ਦੀ ਸਿਫਤ ਕਿਵੇਂ ਕਰਦੇ ਹਨ? ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕੋ ਨਾਮ ਜਪਤ ਹੋਏ ਸੁਖੀਆ। ਇਹ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।